ਇਹ ਫੁੱਲ ਕਲੀਆਂ ਦੇ ਨਾਲ ਐਸੀ ਸੱਜ ਗਈ ਏ, ਫੁੱਲਾਂ ਕਲੀਆਂ ਦੇ ਨਾਲ ਸੱਜ ਗਈ।
ਜੀ ਬਾਬਾ ਜੀ, ਜੋ ਅੱਜ ਲੰਗਰ ਭੰਡਾਰਾ ਕਰਾਇਆ ਗਿਆ ਫਕੀਰ ਦੀ ਦਰਗਾਹ ਤੇ, ਉਹ ਕਿੰਨਵਾਂ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸੇਵਾਦਾਰ ਮਹਿੰਦਰਪਾਲ ਸਾਬਰੀ, ਨਗਰ ਗੰਜਾਵਾ। ਅੱਜ ਜਿਹੜੇ ਦਰਬਾਰ ਦੇ ਵਿੱਚ ਉਰਸ ਸਰਕਾਰਾਂ ਦਾ ਮਨਾਇਆ ਗਿਆ, ਉਸ ਵਲੀਆਂ ਦਾ, ਅੱਲਾਹ ਪਾਕ ਦੇ ਵਲੀਆਂ ਦਾ ਉਰਸ ਮਨਾਇਆ ਗਿਆ। ਇਹ ਪਿੰਡ ਗੰਜਾ ਵਿੱਚ ਬਾਬਾ ਪੀਰ ਸਲਾਈ ਸਾਹ ਦਾ ਜਿੰਦਾ ਮਜ਼ਾਰ ਹੈ, ਜਿੰਦਾ ਰੋਜ਼ਾ ਵਾ, ਜਿੱਥੇ ਬਹੁਤ ਸਾਰੀਆਂ ਸੰਗਤਾਂ ਦੀਆਂ ਇੱਥੇ ਮਨੋਕਾਮਨਾ ਪੂਰਨ ਹੁੰਦੀਆਂ ਨੇ। ਸੋ ਇਹ ਜਿਹੜਾ ਮੇਲਾ ਸੰਗਤਾਂ ਦੇ ਸਹਿਯੋਗ ਦੇ ਨਾਲ ਮੈਨੂੰ ਪੰਦਰਾਂ ਕੁ ਸਾਲਾਂ ਤੋਂ ਸੇਵਾ ਮਿਲੀ ਆ। ਪਹਿਲੇ ਇੱਥੇ ਮਾਤਾ ਸਾਧਨੀ ਸੀਗੀ, ਉਹ ਚੋਲਾ ਛੱਡ ਗਏ ਜਦੋਂ, ਤੇ ਸ਼ਾਇਦ ਪੰਦਰਾਂ ਕੁ ਸਾਲ ਮੈਨੂੰ ਇਹ ਸੇਵਾ ਹੋ ਗਈ ਆ, ਤੇ ਪੰਦਰਾਂ ਕੁ ਸਾਲਾਂ ਤੋਂ ਮੈਂ ਇਹ ਸੇਵਾ ਜਿਹੜੀ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾ ਰਿਹਾ, ਜਿਹੜਾ ਬਿਲਕੁਲ ਨਿਰੋਲ ਹੈ, ਧਾਰਮਿਕ ਹੈ। ਇੱਥੇ ਉਸ ਮਾਲਕ ਹਸਤੀ ਦੀ ਗੱਲ ਕੀਤੀ ਜਾਂਦੀ ਹੈ, ਉਹਦੀ ਬਾਣੀ ਗਾਈ ਜਾਂਦੀ ਆ, ਉਹਦੀ ਮਹਿਮਾ ਗਾਈ ਜਾਂਦੀ ਆ। ਸੋ ਇੰਨੇ ਨਾਲ ਹੀ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਸਾਰਾ ਕਰਮ ਕੀਤਾ ਜਾਂਦਾ।
ਸਰ, ਕਿੰਨਵਾਂ ਭੰਡਾਰਾ, ਲੰਗਰ ਭੰਡਾਰਾ ਕਰਾਇਆ ਗਿਆ?
ਇਹ ਮੇਰੇ ਤੋਂ ਪਹਿਲੇ ਤਾਂ ਸ਼ਾਇਦ ਕਾਫੀ ਪੁਰਾਣਾ ਹੋਏਗਾ ਰੋਜੇ ਦਾ ਭੰਡਾਰਾ, ਪਰ ਪੰਦਰਾਂ ਕੁ ਸਾਲ ਤਾਂ ਮੈਨੂੰ ਹੋ ਗਏ ਜੀ ਕਰਵਾਉਂਦਿਆਂ।
ਸੋ ਮੈਸੇਜ ਕੀ ਅ, ਸੰਗਤਾਂ ਨੂੰ ਦੇਣਾ ਚਾਹੋ?
ਮੈਸੇਜ ਇਹੋ ਹੀ ਹੈ ਜੀ, ਆਪਣਾ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗੋ। ਮੈਂ ਦੁਨੀਆਦਾਰੀ 'ਚ ਬਹੁਤ ਸਾਰੇ ਕਲੇਸ਼, ਘਰੇਲੂ ਕਲੇਸ਼ਾਂ ਦੇ ਵਿੱਚ ਹੀ ਇਨਸਾਨ ਫਸਿਆ ਬੈਠਾ। ਇਸ ਵਕਤ ਕਾਲ ਦਾ ਪੂਰਾ ਜ਼ੋਰ ਹੈ। ਆਓ ਆਪਣੇ ਘਰ ਪਰਿਵਾਰ ਦੇ ਵਿੱਚ ਨਿਮਰਤਾ ਦੇ ਨਾਲ ਰਹਿ ਕੇ, ਦੁੱਖ ਸੁੱਖ ਵਿੱਚ ਭਾਈਵਾਲ ਬਣ ਕੇ, ਸਮਾਜ ਨਾਲ ਭਾਈਵਾਲ ਬਣ ਕੇ ਇਹ ਜਿਹੜਾ ਸਾਂਝਾ ਸਮਾਜ ਸਿਰਜੀਏ, ਜਿਹੜਾ ਸੁਨੱਖਾ ਹੋਵੇ, ਜਿਹੜਾ ਇੱਕ ਦੂਜੇ ਦੀ ਮਦਦਗਾਰ ਲਈ ਹੋਵੇ, ਜਿਹੜਾ ਅੱਜ ਤੋਂ ਆਪਾਂ ਪੰਜਾਹ ਸੱਠ ਸਾਲਾਂ ਦਾ ਕਹਿੰਦੇ ਸੀ ਵੀ ਪੁਰਾਣੇ ਬਜ਼ੁਰਗ ਨੇ, ਉਹੋ ਜਿਹਾ ਸਮਾਜ ਚਾਹੀਦਾ ਜੀ।